ਯਾਨੀ ਕਿ ਪ੍ਰੀਤ ਦੀ ਮਾਂ ਹੁਣ ਆਪਣੇ ਜਾਲ ਵਿੱਚ ਆਪ ਹੀ ਫਸ ਗਈ, ਕਿਉਂਕਿ ਉਸ ਨੂੰ ਇਹ ਪ੍ਰੀਤ ਨੂੰ ਨਹੀਂ ਪਤਾ ਸੀ ਕਿ ਮੇਰੀ ਮੰਮੀ ਜੋ ਕੁਝ ਵੀ ਮੈਨੂੰ ਦੇ ਰਹੀ ਹੈ, ਉਹ ਚੋਰੀ ਦੇ ਰਹੀ ਹੈ। ਉਸ ਨੂੰ ਸਿਰਫ ਇਹ ਪਤਾ ਸੀ ਕਿ ਮੰਮੀ ਕੁਝ ਦੇ ਰਹੀ ਹੈ, ਪਰ ਇਹ ਨਹੀਂ ਸੀ ਪਤਾ ਕਿ ਚੋਰੀ ਦੇ ਰਹੀ ਆ। ਪਰ ਹੁਣ ਪ੍ਰੀਤ ਦੇ ਸਾਹਮਣੇ ਵੀ ਸੱਚਾਈ ਸਾਰੀ ਸਾਹਮਣੇ ਆ ਹੀ ਜਾਣੀ ਹੈ ਵਿੱਕੀ ਦੀ ਕਿ ਜੋ ਵੀ ਵਿੱਕੀ ਕਰ ਰਿਹਾ, ਉਸਦੀ ਮੰਮੀ ਕਰ ਰਹੀ ਹੈ, ਉਹ ਗਲਤ ਕਰ ਰਹੀ ਆ। ਪਰ ਸੰਦੀਪ ਅੱਜ ਬੋਲ ਪਈ, ਕਿਉਂਕਿ ਸੰਦੀਪ ਨੂੰ ਪਹਿਲਾਂ ਦੀਆਂ ਗੱਲਾਂ ਦੇ ਬਹੁਤ ਗੁੱਸੇ ਸੀ ਤੇ ਬਾਅਦ ਵਿੱਚ ਜੋ ਕਿ ਉਸਦੀ ਮੰਮੀ ਨੇ ਭੂਆ ਫੁੱਫੜ ਨੂੰ ਬੇਇੱਜ਼ਤ ਕਰਕੇ ਘਰੋਂ ਕੱਢਿਆ ਵਾ, ਉਹ ਗੱਲ ਨਹੀਂ ਭੁੱਲ ਸਕਦੀ। ਤੇ ਜਦੋਂ ਆਪਣੇ ਧੀ ਜਵਾਈ ਆਏ ਤੇ ਆਪਣੇ ਧੀ ਜਵਾਈ ਨੂੰ ਬਾਹਰ ਵਿੱਚ ਦੇਖ ਕੇ ਹੀ ਖੁਸ਼ੀ-ਖੁਸ਼ੀ ਭੱਜੀ ਉਹਨਾਂ ਵੱਲ। ਤੇ ਜਦੋਂ ਉਸਦੇ ਨਨਾਣ ਨਣਦੋਈ ਅੱਜ ਆਏ ਸੀ, ਯਾਨੀ ਕਿ ਉਸਦੇ ਕਵਲ ਦੇ ਭੂਆ ਫੁੱਫੜ ਹੋਣੀ ਪੈਸੇ ਦੇਣ ਆਏ ਸੀ, ਤੇ ਉਦੋਂ ਇਹਨੇ ਬੁਲਾਉਣਾ ਵੀ ਜ਼ਰੂਰੀ ਨਹੀਂ ਸਮਝਿਆ ਤੇ ਉਹਨਾਂ ਨੂੰ ਬੇਇੱਜ਼ਤ ਕਰਕੇ ਘਰੋਂ ਕੱਢਿਆ ਤੇ ਫਿਰ ਆਪਣੇ ਜਵਾਈ ਯਾਨੀ ਕਿ ਵਿੱਕੀ ਦੀ ਪੂਰੀ ਹਮਾਇਤ ਕੀਤੀ ਆ ਉਹਨਾਂ ਕੋਲ, ਉਹਨਾਂ ਦੇ ਪਿੱਛੇ ਤਾਂ। ਤੇ ਜਦੋਂ ਵਿੱਕੀ ਤੇ ਪ੍ਰੀਤ ਘਰ ਆਏ ਤਾਂ ਵਿੱਕੀ ਦੀ ਮੰਮੀ ਉਹਨਾਂ ਨੂੰ ਗਵਾਂਢ ਹੀ ਦੱਸੇ, ਕਿਉਂਕਿ ਪਹਿਲਾਂ ਤਾਂ ਉਹ ਸੀ ਨਨਾਣ ਆ ਤੇ ਪਹਿਲਾ ਹੱਕ ਵੀ ਉਸ ਦਾ ਹੀ ਬਣਦਾ ਸੀ, ਪਰ ਉਹ ਉਸ ਹੁਣ ਗਵਾਂਢ ਹੀ ਦੱਸਣ ਲੱਗ ਗਈ ਤੇ ਸ਼ਰੀਕਾ ਹੀ ਦੱਸਣ ਲੱਗ ਗਈ ਕਿ ਤੁਹਾਡੇ ਗਵਾਂਢ ਵਾਲੇ ਕੱਲ ਆਏ ਸੀ। ਤਾਂ ਵਿੱਕੀ ਨੇ ਵੀ ਪੂਰੇ ਸਵਾਦ ਲੈ ਲੈ ਕੇ ਪੁੱਛਿਆ ਕਿ ਹਾਂ, ਕਿਉਂ ਆਏ ਸੀ? ਤਾਂ ਉਸਨੇ ਕਿਹਾ ਕਿ ਪੈਸੇ ਲੈਣ ਆਏ ਸੀ। ਵਿੱਕੀ ਨੂੰ ਆਪਦਾ ਡਰ ਪੈ ਗਿਆ ਕਿ ਪੈਸੇ ਤਾਂ ਤੁਸੀਂ ਦੇਣੇ ਸੀ ਤੇ ਉਹ ਮੈਥੋਂ ਮੰਗਣਗੇ ਹੁਣ। ਪਰ ਵਿੱਕੀ ਵੀ ਕਹਿੰਦਾ ਹੈ ਕਿ ਮੈਂ ਪੈਸੇ ਨਹੀਂ ਦੇਣੇ। ਉਸ ਦੀ ਮੰਮੀ ਕਹਿੰਦੀ, ਮੈਂ ਉਹਨਾਂ ਨੂੰ ਕਹਿ ਦਿੱਤਾ ਕਿ ਮੇਰੇ ਪੁੱਤ ਨੇ ਜੋ ਮਿਹਨਤ ਨਾਲ ਕੰਮ ਕਰਨਾ, ਬਰਕਤ ਉਹ ਤੁਹਾਡੇ ਘਰ ਥੋੜ੍ਹਾ ਭੇਜਣੀ ਆ। ਪਰ ਵਿੱਕੀ ਦੀ ਮੰਮੀ ਜੋ ਕਿ ਵਿੱਕੀ ਨੂੰ ਸਿਖਾਉਂਦੀ ਹੈ, ਉਹ ਵਿੱਕੀ ਕਰ ਰਿਹਾ ਤੇ ਵਿੱਕੀ ਗਾਂਹ ਪ੍ਰੀਤ ਦੇ ਕੰਨ ਭਰ ਦਿੰਦਾ ਏ। ਪਰ ਹੁਣ ਇਹ ਗੱਲਾਂ ਸਭ ਹੁਣ ਪ੍ਰੀਤ ਦੇ ਸਾਹਮਣੇ ਆ ਹੀ ਜਾਣੀਆਂ ਏ, ਕਿਉਂਕਿ ਪ੍ਰੀਤ ਨੂੰ ਭੋਲੀ ਹੋਣ ਦਾ ਰੋਲ ਦਿੱਤਾ ਗਿਆ ਏ ਤੇ ਜੇ ਪ੍ਰੀਤ ਦਾ ਆਪਣਾ ਭੋਲਪੁਣਾ ਦਿਖਾਊਗੀ ਤੇ ਹੁਣ ਉਸਦੇ ਸਾਹਮਣੇ ਸਾਰੀ ਸੱਚਾਈ ਵਿੱਕੀ ਦੀ ਆਊਗੀ ਕਿ ਉਸ ਤੋਂ ਕਿਵੇਂ ਧੋਖੇ ਨਾਲ ਚੀਜ਼ਾਂ ਮੰਗਵਾਈਆਂ ਗਈਆਂ, ਕਿ ਕਿਵੇਂ ਵਿੱਕੀ ਕੋਈ ਨਾ ਕੋਈ ਚੀਜ਼ ਲਈ ਉਸ ਨੂੰ ਕਹਿ ਦਿੰਦਾ ਸੀ ਕਿ ਤੂੰ ਆਪਣੀ ਮੰਮੀ ਕੋਲੋਂ ਲੈ ਲੈ। ਇੱਥੋਂ ਤੱਕ ਕਿ ਉਸਨੇ ਸੂਟਾਂ ਦੀ ਸਵਾਈ ਵੀ ਨਹੀਂ ਦਿੱਤੀ ਸੀ, ਸੂਟ ਸਿਉਣ ਲਈ ਘਰ ਮਜਬੂਰ ਕਰ ਦਿੱਤਾ ਸੀ ਤੇ ਮਜਬੂਰੀ ਦੇ ਮਾਰੇ ਉਸ ਨੂੰ ਇੱਕ ਸੂਟਾਂ ਦੀ ਸਵਾਈ ਦੇ ਬਦਲੇ ਉਸ ਨੂੰ ਅਲਮਾਰੀ ਲੈਣੀ ਪਈ। ਤੇ ਹੁਣ ਉਸਨੇ ਚੂੜੇ ਦੀ ਡਿਮਾਂਡ ਕੀਤੀ ਹੈ। ਸੋ ਚੂੜੇ ਦੀ ਡਿਮਾਂਡ ਦੇ ਪਿੱਛੇ ਉਸ ਨੂੰ ਬਦਲੇ ਹੁਣ ਉਸ ਦੀ ਕਾਰ ਤੇ ਨੀਤ ਫਿੱਟਦੀ ਹੈ ਕਿ ਹਾਂ ਵੀ ਇਹ ਕਾਰ ਇੱਥੇ ਰੱਖ ਨਾ ਲੈਣ, ਤੇ ਸੋ ਇਹ ਕਾਰ ਇਹ ਮੈਨੂੰ ਆਈਂ ਕਹਿ ਦੇਣ ਵੀ ਕਿ ਹਾਂ ਕਿ ਇਹ ਕਾਰ ਤੂੰ ਰੱਖ ਲੈ, ਕਿਉਂਕਿ ਉਸ ਦੀ ਮੰਮੀ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਕਾਰ ਵਾਪਸ ਨਹੀਂ ਲੈ ਕੇ ਆਉਣੀ, ਅਸੀਂ ਤਾਂ ਵਿੱਕੀ ਨੂੰ ਹੀ ਦੇਣੀ ਹੈ ਮੈਂ ਕਾਰ, ਕਿਉਂਕਿ ਮੇਰੇ ਧੀ ਜਵਾਈ ਕੋਲੇ ਕਾਰ ਹੈ।